ਤਲਵੰਡੀ ਸਾਬੋ ਤਹਿਸੀਲ ਦੇ ਅਧੀਨ ਪੈਂਦੇ ਪਿੰਡ ਰਾਮਾ ਵਿਖੇ 20 ਤੋਂ 25 ਹਜ਼ਾਰ ਮੱਛੀਆਂ ਮਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦੇ ਮੁਤਾਬਕ ਨਹਿਰੀ ਪਾਣੀ ਦੇ ਰਾਹੀਂ ਛੱਪੜ ਦੇ ਵਿੱਚ ਮੱਛੀਆਂ ਆਈਆਂ ਸਨ ਤੇ ਲੋਕਾਂ ਵੱਲੋਂ ਉਹਨਾਂ ਨੂੰ ਆਟਾ, ਰੋਟੀਆਂ ਲਗਾਤਾਰ ਪਾਇਆ ਜਾ ਰਿਹਾ ਸੀ, ਤਾਂ ਹੁਣ ਇੱਕੋ ਦਮ 20 ਤੋਂ 25 ਹਜ਼ਾਰ ਮੱਛੀਆਂ ਮਰ ਚੁੱਕੀਆਂ ਹਨ, ਜਿਸ ਕਰਕੇ ਗੰਭੀਰ ਬਿਮਾਰੀਆਂ ਫੈਲ ਸਕਦੀਆਂ ਹਨ ਤੇ ਲੋਕਾਂ ਵਿੱਚ ਹਾਹਾਕਾਰ ਮਚੀ ਹੋਈ ਹੈ, ਕਿਉਂਕਿ ਇਹਨਾਂ ਮੱਛੀਆਂ ਦੇ ਮਰਨ ਨਾਲ ਬਦਬੂ ਪੂਰੇ ਪਿੰਡ ਵਿੱਚ ਫੈਲ ਗਈ ਹੈ, ਜਿਸ ਕਰਕੇ ਪਸ਼ੂਆਂ ਤੇ ਆਮ ਲੋਕਾਂ ਨੂੰ ਬਿਮਾਰੀਆਂ ਲੱਗ ਸਕਦੀਆਂ ਹਨ। ਇਸ ਸੰਬੰਧੀ ਨਾ ਤਾਂ ਪਸ਼ੂ ਪਾਲਣ ਵਿਭਾਗ ਐਕਟਿਵ ਹੋਇਆ ਹੈ ਤੇ ਨਾ ਹੀ ਜ਼ਿਲ੍ਹਾ ਪ੍ਰਸ਼ਾਸਨ ਇਸ ਵੱਲ ਧਿਆਨ ਦੇ ਰਿਹਾ ਹੈ ਤੇ ਲੋਕਾਂ ਵਿੱਚ ਹਾਹਾਕਾਰ ਮਚੀ ਹੋਈ ਹੈ। ਜਾਣਕਾਰੀ ਦੇ ਮੁਤਾਬਕ ਛੱਪੜ ਦਾ ਪਾਣੀ ਬਿਲਕੁਲ ਖਰਾਬ ਹੋ ਚੁੱਕਾ ਹੈ, ਕਿਉਂਕਿ ਪਿੱਛੋਂ ਕਿਸੇ ਨੇ ਜੋ ਸੀਵਰੇਜ ਦਾ ਪਾਣੀ ਹੈ ਉਹ ਛੱਪੜ ਵਿੱਚ ਛੱਡ ਦਿੱਤਾ ਜਾਂ ਫਿਰ ਹੋਰ ਕੋਈ ਦਵਾਈ ਪਾਈ ਗਈ, ਜਿਸ ਕਰਕੇ ਹਜ਼ਾਰਾਂ ਮੱਛੀਆਂ ਇੱਕੋ ਵੇਲੇ ਹੀ ਮਰ ਗਈਆਂ ਤੇ ਲੋਕਾਂ ਨੂੰ ਬਿਮਾਰੀਆਂ ਲੱਗਣ ਦਾ ਵੱਡਾ ਖਤਰਾ ਹੈ। ਤੇ ਧੰਨਵਾਦ।
ਹਾਂਜੀ, ਮੇਰਾ ਨਾਮ ਦਲਬਾਰ ਸਿੰਘ ਜੀ, ਪਿੰਡ ਮੇਰਾ ਰਾਮਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਹਾਂ। ਅੱਜ ਦਾ ਜੋ ਵਿਸ਼ਾ ਹੈਗਾ, ਮੇਰੇ ਪਿੰਡ ਛੱਪੜ ਹੈਗਾ। ਛੱਪੜ ਹੁਣ ਹਰੇਕ ਪਿੰਡ ਹੁੰਦੇ ਹੈਗੇ ਤੇ ਰਾਮੇ ਪਿੰਡ ਮੌੜਾਂ ਵਾਲਾ ਛੱਪੜ ਵੱਜਦਾ ਜੀ। ਉੱਥੇ ਨਹਿਰੀ ਪਾਣੀ ਜਦੋਂ ਪਾਇਆ ਸੀ ਛੱਪੜ ਦੇ ਵਿੱਚ, ਤਾਂ ਨਹਿਰੀ ਪਾਣੀ ਦੇ ਵਿੱਚ ਮੱਛੀਆਂ ਬਹੁਤ ਜ਼ਿਆਦਾਤਰ ਆਈਆਂ ਉੱਥੇ ਪਾਣੀ ਦੇ ਵਿੱਚ। ਉੱਥੋਂ ਜਿਹੜੇ ਪਿੰਡ ਦੇ ਲੋਕ ਜਿਹੜੇ ਰਹਿਣ ਵਾਲੇ ਆ, ਕੋਈ ਉਹਨਾਂ ਨੂੰ ਆਟਾ ਪਾਉਂਦਾ ਸੀ, ਕੋਈ ਉਹਨਾਂ ਨੂੰ ਰੋਟੀ ਪਾਉਂਦਾ ਸੀ। ਉਸ ਤੋਂ ਵੱਧ ਕੇ ਲਗਭਗ 20 ਤੋਂ 25 ਹਜ਼ਾਰ ਮੱਛੀ ਜਿਹੜੀ ਹੋ ਗਈ ਤੇ ਹੁਣ ਉਹਨਾਂ ਦੀ ਜਿਹੜੀ ਹੈ ਮੌਤ ਹੋ ਗਈ ਮੱਛੀਆਂ ਦੀ, ਮਰ ਗਈਆਂ ਮੱਛੀਆਂ। ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਵੀ ਇਹ ਸੀਵਰੇਜ ਦਾ ਪਾਣੀ ਪੈਣ ਨਾਲ ਮੱਛੀਆਂ ਮਰੀਆਂ ਗਈਆਂ ਤੇ ਮੱਛੀ ਪਾਲਣ ਵਿਭਾਗ ਆ ਪੰਜਾਬ ਜੋ, ਇਹਨਾਂ ਦੀ ਮੰਨ ਲਾ ਵੀ ਪੋਸਟਮਾਰਟਮ ਕਰੇ ਵੀ ਇਹ ਕਿਉਂ ਮੱਛੀਆਂ ਦੀ ਮੌਤ ਹੋਈ ਹੈ। 20 ਤੋਂ 25 ਹਜ਼ਾਰ ਮੱਛੀ ਕੋਈ ਘੱਟ ਨਹੀਂ ਹੁੰਦੀ। ਉੱਥੋਂ ਭਿਆਨਕ ਬਿਮਾਰੀਆਂ ਵੀ ਫੈਲ ਸਕਦੀਆਂ ਪਸ਼ੂਆਂ ਨੂੰ, ਪਸ਼ੂਆਂ ਤੋਂ, ਪਸ਼ੂਆਂ ਦਾ ਦੁੱਧ ਪੀਂਦਾ ਹੈ ਇਨਸਾਨ, ਇਨਸਾਨ ਨੂੰ ਵੀ ਬਿਮਾਰੀਆਂ ਲੱਗ ਸਕਦੀਆਂ। ਇਹ ਬਹੁਤ ਬਹੁਤ ਹੀ ਭਿਆਨਕ ਮੁੱਦਾ ਹੈ ਤੇ ਇਹਦੇ ਤੇ ਗੌਰ ਹੋਣੀ ਚਾਹੀਦੀ ਹੈ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਜਾਂਚ ਪੜਤਾਲ ਹੋਵੇ ਇਹਦੀ ਵੀ ਮੱਛੀਆਂ ਦੀ ਮੌਤ ਆ ਜਿਹੜੀ ਕਿਉਂ ਹੋਈ, ਮੱਛੀਆਂ ਦਾ ਪੋਸਟਮਾਰਟਮ ਹੋਣਾ ਚਾਹੀਦਾ ਹੈ। ਧੰਨਵਾਦ ਜੀ।